ਐ ਚੌਂਕੜੀ ਮਾਰ ਕੇ ਬੈਠੇ ਐ, ਥੱਕ ਗਏ ਐ। ਕਈਆਂ ਨੂੰ ਤੇਹ ਲੱਗੀ ਹੈ ਤੇ ਕਈਆਂ ਨੂੰ ਹੋ ਸਕਦਾ ਭੁੱਖ ਵੀ ਲੱਗੀ ਹੋਵੇ। ਪਰ ਮੇਰੀ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਇਹ ਦੇਸ਼ ਦੀ ਆਜ਼ਾਦੀ ਦੇ ਲਈ ਅਸੀਂ ਲੋਕ ਗੁਲਾਮ ਹੋਇਆ ਕਰਦੇ ਸੀ ਕਿਸੇ ਜ਼ਮਾਨੇ ਦੇ ਵਿੱਚ, ਅੱਜ ਤੋਂ 75 ਵਰੇ ਪਹਿਲਾਂ, ਤੇ ਆਜ਼ਾਦੀ ਦੇ ਦੀਵਾਨਿਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਤੁਹਾਨੂੰ ਖੁਦ ਮੁਖਤਿਆਰ ਬਣਾਉਣ ਲਈ ਬਾਬਾ ਸਾਹਿਬ ਅੰਬੇਦਕਰ ਤੋਂ ਲੈ ਕੇ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਔਰ ਸ਼ਹੀਦ ਆਜਮ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ ਵਰਗੇ ਲੋਕਾਂ ਨੇ 24-24 ਸਾਲਾਂ ਦੀ ਉਮਰ ਚ, 19-19 ਸਾਲਾਂ ਦੀ ਉਮਰ ਚ ਫਾਂਸੀ ਦੇ ਫੰਦੇ ਨੂੰ ਚੁੰਮਿਆ ਤੇ ਸਾਨੂੰ ਆਜ਼ਾਦੀ ਦਵਾ ਕੇ ਦਿੱਤੀ ਤੇ ਤੁਹਾਨੂੰ ਵੋਟ ਪਾਉਣ ਦਾ ਹੱਕ ਦਵਾ ਕੇ ਦਿੱਤਾ। ਹੁਣ ਦੀਆਂ ਸਰਕਾਰਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਅੱਜ ਦੇ ਜ਼ਮਾਨੇ ਦੇ ਕਲਯੁਗ ਦੇ ਲੋਕ, 21ਵੀਂ ਸਦੀ ਦੇ, ਇਹ ਸੰਘਰਸ਼ ਨਹੀਂ ਕਰ ਸਕਦੇ, ਇਹ ਭੁੱਖੇ ਨਹੀਂ ਰਹਿ ਸਕਦੇ, ਇਹ ਪਿਆਸੇ ਨਹੀਂ ਰਹਿ ਸਕਦੇ, ਇਹ ਜ਼ਿਆਦਾ ਦੇਰ ਬਹਿ ਨਹੀਂ ਸਕਦੇ। ਇਸ ਕਰਕੇ ਜ਼ਾਲਮ ਸਰਕਾਰਾਂ ਹੁਣ ਜੁਰਮ ਕਰ ਰਹੀਆਂ ਤੇ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਬਣਾ ਰਹੀਆਂ, ਕਿਉਂਕਿ 2 ਘੰਟੇ ਥੱਲੇ ਬਹਿਣ ਤੋਂ ਬਾਅਦ ਅੱਜ ਕੱਲ ਦੇ ਲੋਕ ਥੱਕ ਜਾਂਦੇ ਆ ਤੇ ਨੌਜਵਾਨ ਪੀੜ੍ਹੀ ਤਾਂ 20 ਮਿੰਟਾਂ 'ਚ ਥੱਕ ਜਾਂਦੀ ਹੈ। ਮੇਰੀ ਬੇਨਤੀ ਹੈ, ਇਹ ਮੇਰੇ ਗਰੀਬਾਂ ਦਾ ਮਸਲਾ ਹੈ, ਮੇਰੀਆਂ ਮਾਵਾਂ ਦਾ ਮਸਲਾ ਹੈ। ਦੱਬੇ, ਮਿੱਧੇ, ਕੁਚਲੇ ਉਹ ਕਿਰਤੀ ਤੇ ਕਾਮੇ ਜਿਹੜੀਆਂ ਤੜਕੇ 4 ਵਜੇ ਉੱਠ ਕੇ ਗੋਹਾ ਕੂੜਾ ਕਰਕੇ, ਧੰਦਾ ਕਰਕੇ, ਰੋਟੀ ਬਣਾ ਕੇ, ਆਪਦੇ ਮੁੰਡੇ ਨੂੰ ਕੰਮ ਤੇ ਤੋਰ ਕੇ ਤੇ ਫਿਰ ਸਿਰ ਤੇ ਬੱਠਲ ਤੇ ਕਸੀਆ ਲੈ ਕੇ ਸੜਕਾਂ ਦੇ ਵੱਲ ਤੁਰ ਪੈਂਦੀਆਂ। ਅੱਜ ਇਹ ਉਹਨਾਂ ਦਾ ਮਸਲਾ, ਮੈਂ ਤੁਹਾਡੀ ਲੜਾਈ ਲੜਨ ਵਾਸਤੇ ਆਇਆ, ਤੁਹਾਡੀ ਲੜਾਈ ਲੜਨ। ਬਘੇਲ ਸਾਹਿਬ, ਆ ਜਿਹੜਾ ਬੰਦਾ ਵਿੱਚ ਬੈਠੇ ਨੇ ਬਘੇਲ ਸਾਹਿਬ, ਜਿਨ੍ਹਾਂ ਦੇ ਐਨਕਾਂ ਲੱਗੀਆਂ, ਇਹ ਜਿਵੇਂ ਹੁਣ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਆਏ, ਛੱਤੀਸਗੜ੍ਹ ਦੇ ਮੁੱਖ ਮੰਤਰੀ ਸੀ ਅੱਜ ਤੋਂ 2 ਵਰੇ ਪਹਿਲਾਂ ਤੇ ਹੁਣ ਪੰਜਾਬ ਦੇ ਇੰਚਾਰਜ ਨੇ। ਇਹ ਬੰਦੇ ਦੀ ਮੈਂ ਇਹਨਾਂ ਨੂੰ ਸਲਾਮ ਕਰਦਾ ਹਾਂ। ਛੱਤੀਸਗੜ੍ਹ ਦੇ ਵਿੱਚ, ਪੱਤਰਕਾਰ ਸਾਥੀਓ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਗਰੀਬਾਂ ਦੇ ਪਸ਼ੂਆਂ ਦਾ ਗੋਹਾ 2 ਰੁਪਏ ਕਿਲੋ ਖਰੀਦ ਕੇ ਗਰੀਬਾਂ ਦੇ ਚੁੱਲ੍ਹੇ ਚਲਾਉਣ ਦਾ ਇਸ ਬੰਦੇ ਨੇ ਕੰਮ ਕੀਤਾ। ਜ਼ੋਰਦਾਰ ਤਾੜੀਆਂ ਦੇ ਨਾਲ ਬਘੇਲ ਸਾਹਿਬ ਦੇ ਲਈ। ਬਘੇਲ ਸਾਹਿਬ, ਆਪ ਤੋਂ ਪਤਾ ਹੈ ਕਿ ਡਾਕਟਰ ਮਨਮੋਹਨ ਸਿੰਘ, ਜਿਹੜਾ ਡਾਕਟਰ ਮਨਮੋਹਨ ਸਿੰਘ ਸੀਗਾ, ਉਹ ਬੰਦਾ ਨੀਲੀ ਪੱਗ ਵਾਲਾ, ਸੱਚੇ ਪਾਤਸ਼ਾਹ ਇਹ ਡਾਕਟਰ ਮਨਮੋਹਨ ਸਿੰਘ ਜੀ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ। ਇਹ ਸਦਾ ਇਹਦੀਆਂ ਸਾਰੀਆਂ ਜ਼ਿੰਦਗੀ ਦੀਆਂ ਕੁਲਾਂ ਤੇ ਲੋਕ ਯਾਦ ਰੱਖਣਗੇ ਡਾਕਟਰ ਮਨਮੋਹਨ ਸਿੰਘ ਨੂੰ। ਖੰਭੇ ਥੱਲੇ ਬਹਿ ਕੇ ਪੜ੍ਹਾਈ ਕਰਦੇ ਸਨ ਡਾਕਟਰ ਮਨਮੋਹਨ ਸਿੰਘ। ਗਰੀਬ ਬੰਦਾ ਸੀ ਗਰੀਬ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ। ਤੇ ਪ੍ਰਧਾਨ ਮੰਤਰੀ ਬਣ ਕੇ ਸੋਨੀਆ ਗਾਂਧੀ ਨਾਲ ਰਾਇ ਕਰਕੇ, ਡਾਕਟਰ ਅਮਰ ਸਿੰਘ ਵਰਗਿਆਂ ਨਾਲ ਰਾਇ ਕਰਕੇ ਕਾਨੂੰਨ ਬਣਾਇਆ। ਕਹਿੰਦਾ ਮੈਨੂੰ ਪਤਾ ਹੈ ਗਰੀਬੀ ਕੀ ਹੁੰਦੀ ਹੈ। ਜਿਹਦੇ ਘਰੇ ਲਾਟੂ ਨਹੀਂ ਲਾਟੂ, ਉਹਨੂੰ ਪਤਾ ਗਰੀਬੀ ਕੀ ਹੁੰਦੀ ਹੈ। ਕਹਿੰਦਾ ਮੈਂ ਸੜਕ ਤੇ ਬਹਿ ਕੇ ਪੜ੍ਹਿਆ ਕਰਦਾ ਸੀ, ਅੱਜ ਮੈਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਤਾ। 140 ਕਰੋੜ ਦੀ ਆਬਾਦੀ ਵਾਲਾ ਇਹ ਦੇਸ਼ ਜਿਹਦੇ 'ਚ ਜ਼ਿਆਦਾ ਗਰੀਬ ਲੋਕ ਹੈ, ਮੈਂ ਗਰੀਬਾਂ ਦੇ ਚੁੱਲ੍ਹਿਆਂ 'ਚ ਅੱਗ ਮਚਾਉਣੀ ਹੈ। ਸਾਰੇ ਵੱਡੇ ਸਰਮਾਏਦਾਰ ਰੌਲਾ ਪਾਉਣ, ਸਾਰੇ ਰੌਲਾ ਪਾਉਣ। ਕਹਿੰਦੇ ਨਾ ਨਾ, ਇਹ ਕਾਨੂੰਨ ਨਾ ਬਣਾਈ, ਅਗਰ ਇਹ ਕਾਨੂੰਨ ਬਣ ਗਿਆ ਸਾਡੇ ਦੇਸ਼ ਦਾ ਵੱਡਾ ਧਨ ਜਾਂ ਵੱਡਾ ਸਰਮਾਇਆ ਇਹਨਾਂ ਗਰੀਬਾਂ ਦੀ ਮਨਰੇਗਾ ਤੇ ਲੱਗੂਗਾ। ਲੇਕਿਨ ਸਦਕੇ ਜਾਈਏ ਸੋਨੀਆ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ ਨੇ, ਉਹਨਾਂ ਨੇ ਕਾਨੂੰਨ ਬਣਾਤਾ। ਕਹਿੰਦਾ 100 ਦਿਨ ਦਾ ਗਰੰਟੀ। ਇਹ ਤਾਂ ਸਾਡੇ ਸਰਕਾਰਾਂ ਨੇ ਸਹੀ ਕੰਮ ਨਹੀਂ ਕੀਤਾ, ਉਹਨੇ ਕਾਨੂੰਨ ਪੱਕਾ ਬਣਾਇਆ ਡਾਕਟਰ ਸਾਹਿਬ ਨੇ, ਤੇ 100 ਦਿਨ ਦਾ ਰੋਜ਼ਗਾਰ। ਉਹਨੂੰ ਪਤਾ ਸੀ, ਉਹਨਾਂ ਨੂੰ, ਡਾਕਟਰ ਸਾਹਿਬ ਨੂੰ ਪਤਾ ਸੀ। ਇਹ ਕਿਉਂ ਬਣਾਇਆ ਪਤਾ? ਕਿ ਜੇ ਗਰੀਬ ਭੁੱਖਾ ਮਰੇਗਾ, ਜੇ ਗਰੀਬ ਦੇ ਘਰੇ, ਕਈ ਜ਼ਿਮੀਂਦਾਰ ਕਹਿਣ ਲੱਗ ਪਏ, ਇਹ ਯਾਰ ਮਨਰੇਗਾ ਨੇ ਤਾਂ ਸਾਨੂੰ ਲੇਬਰ ਨਹੀਂ ਮਿਲਦੀ। ਕਈ ਵਾਰੀ ਮੈਂ ਸੁਣਿਆ ਪਿੰਡਾਂ 'ਚ, ਓਏ ਸਰਦਾਰੋ, ਗਰੀਬ ਦਾ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਗਰੀਬ ਦੇ ਘਰੇ ਆਟਾ ਨਾ ਹੁੰਦਾ, ਜਿਹੜਾ ਡਾਕਟਰ ਮਨਮੋਹਨ ਸਿੰਘ ਤੇ ਕਾਂਗਰਸ ਨੇ, ਸੋਨੀਆ ਗਾਂਧੀ ਨੇ ਦਿੱਤਾ, ਅਮੀਰ ਦਾ ਮੁੰਡਾ ਪੰਜ ਰੋਟੀਆਂ ਪੰਜ ਸਬਜ਼ੀਆਂ ਨਾਲ ਰੋਟੀ ਖਾਂਦਾ ਹੈ ਤੇ ਗਰੀਬ ਆਪਦੇ ਮੁੰਡੇ ਦੀਆਂ ਭੁੱਖ ਵੇਖ ਕੇ ਅਮੀਰ ਦੇ ਘਰੇ ਦਾਖਲ ਹੁੰਦਾ ਤੇ ਇਸ ਦੇਸ਼ ਦੇ ਅੰਦਰ ਵੱਡਾ ਟੁੱਕੀ ਹੋ ਜਾਣੀ ਸੀ, ਕਿਉਂਕਿ ਅਮੀਰ ਦਾ ਤੇ ਗਰੀਬ ਦਾ ਜਿਹੜਾ ਅੰਤਰ ਹੈ, ਉਹ ਵੱਡਾ ਪਾੜਾ ਵੱਧ ਗਿਆ ਹੈ। ਇਸੇ ਕਰਕੇ ਮੇਰਾ ਲੀਡਰ rahulgandhi, Singla ਸਾਹਿਬ ਦਾ ਲੀਡਰ rahulgandhi, ਉਹ ਸਰਮਾਏਦਾਰਾਂ ਦੇ, ਤੁਹਾਨੂੰ ਪਤਾ ਹੈ, ਉਹ ਬੇਬੇ, ਉਹ ਮੇਰੀ ਉਹ ਮਾਤਾ ਹੋ, ਮੈਂ ਪਿੰਡਾਂ 'ਚ ਰਹਿਣਾ। ਮੇਰੀ ਮਾਂ ਮਰ ਗਈ ਸੀ, ਮੈਂ 6 ਸਾਲ ਦਾ ਸੀ, ਮੈਨੂੰ ਮੇਰੀ ਨਾਨੀ ਨੇ ਪਾਲਿਆ। ਮੈਂ ਬਾਪ ਮਰ ਗਿਆ ਜਦੋਂ ਮੈਂ 9 ਸਾਲ ਦਾ ਸੀ। ਮੈਂ ਪੀੜਾ ਵੇਖੀ ਹੈ। ਮੈਂ ਫੌੜੇ ਵਾਲੇ, ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ ਛੋਟੇ ਹੁੰਦੇ ਨੇ। ਮੈਂ ਤੁਹਾਡਾ ਦਰਦ ਜਾਣਦਾ। ਪਿੰਡਾਂ 'ਚ ਜਦੋਂ ਮੈਂ ਜਾਂਦਾ, ਕਈ ਮਾਵਾਂ ਆਪਦੇ ਮੁੰਡੇ ਦਾ ਗੁਰਦਿਆਂ ਦਾ ਇਲਾਜ ਕਰਾਉਣ ਪਿੱਛੋਂ ਚੀਕਾਂ ਮਾਰਦੀਆਂ, ਵੇ ਰਾਜੇ ਪੁੱਤ, ਮੇਰੇ ਮੁੰਡੇ ਦੇ ਗੁਰਦੇ ਖਰਾਬ ਹੋ ਗਏ, ਡਾਇਲਿਸਿਸ ਨਹੀਂ ਹੁੰਦਾ, ਇਹਦਾ ਗੁਰਦਾ ਮੈਂ ਪਵਾ ਨਹੀਂ ਸਕਦੀ, 5 ਲੱਖ ਲੱਗਦਾ। ਮੇਰਾ 26 ਸਾਲਾਂ ਦਾ ਪੁੱਤ ਜਿਹਨੂੰ ਮੈਂ ਢਿੱਡ 'ਚ 9 ਮਹੀਨੇ ਰੱਖ ਕੇ ਜਨਮ ਦਿੱਤਾ, ਉਹ ਮਰ ਜੂਗਾ, ਕਹਿ ਸਰਕਾਰ ਨੂੰ। ਔਰ ਮੇਰੀ ਮਾਂ ਦੇ ਸਾਹਮਣੇ ਹੌਲੀ ਹੌਲੀ ਉਹਦਾ ਪੁੱਤ, ਕਿਉਂਕਿ 5 ਲੱਖ ਨਹੀਂ ਹੈ, 5 ਲੱਖ ਨਹੀਂ ਹੈ, ਇਸ ਕਰਕੇ ਉਹ ਮਰ ਜਾਂਦਾ ਹੈ। ਤੇ ਮਰੇ ਤੋਂ ਬਾਅਦ ਮੇਰੀ ਮਾਂ ਸਾਰੇ ਪਿੰਡ ਤੋਂ ਪੈਸੇ ਮੰਗ ਕੇ ਉਹਦਾ ਅੰਤਿਮ ਸੰਸਕਾਰ ਵਿਚਾਰੀ ਲੱਕੜਾਂ ਖਰੀਦ ਕੇ ਕਰਦੀ ਹੈ। ਇੰਨੀ ਅੱਤ ਦਰਜੇ ਦੀ ਗਰੀਬੀ ਪੰਜਾਬ ਦੇ ਪਿੰਡਾਂ ਦੇ ਵਿੱਚ ਮੈਂ ਆਪਦੀਆਂ ਅੱਖਾਂ ਨਾਲ ਵੇਖੀ ਹੈ, ਪੋਹ ਦੀਆਂ ਰਾਤਾਂ 'ਚ। ਓਏ ਭਗਵੰਤ ਮਾਨ ਸਿਆਂ, ਤੈਨੂੰ ਸੰਗਰੂਰ ਦੇ ਲੋਕਾਂ ਨੇ ਇਸ ਕਰਕੇ ਬਣਾਇਆ ਕਿ ਇੱਕ ਆਮ ਬੰਦਾ ਅੱਜ ਮੁੱਖ ਮੰਤਰੀ ਬਣੂਗਾ, ਸਾਡਾ ਭਲਾ ਕਰੂਗਾ। ਉਹ ਝਾੜੂ ਝਾੜੂ, ਆ ਜਿਹੜਾ ਬੰਦਾ ਹੈ, ਇਹਨੇ ਕੋਈ ਕਮੀ ਨਹੀਂ ਛੱਡੀ। ਸਾਰੇ ਪੰਜਾਬ ਤੋਂ ਵੱਧ ਕੰਮ ਇਹਨੇ ਸੰਗਰੂਰ ਚ ਕਰਾਇਆ। rajawarring ਵੀ ਨਹੀਂ ਕਰ ਸਕਦਾ ਸੀ। ਲੋਕਾਂ ਨੇ, ਤੁਸੀਂ ਭਗਵੰਤ ਮਾਨ ਸਾਹਿਬ ਦੇ ਮਗਰ ਲੱਗ ਕੇ ਇਹਨੂੰ ਹਰਾਤਾ, ਇਹਨੂੰ ਹਰਾਤਾ, ਝਾੜੂ ਝਾੜੂ ਕਰਾਤੀ, ਲੇਕਿਨ ਭਗਵੰਤ ਮਾਨ ਨੇ ਤੁਹਾਡਾ ਮੁੱਲ ਨਹੀਂ ਮੋੜਿਆ, ਤੁਹਾਡਾ ਮੁੱਲ ਨਹੀਂ ਮੋੜਿਆ। ਮੇਰੀਓ ਮਾਤਾਓ ਭੈਣੋ, ਅੱਜ ਅੱਜ ਹਾਲਾਤ ਬਹੁਤ ਗੰਭੀਰ ਹੈ। ਨਰੇਗਾ, ਓਏ ਸਾਨੂੰ ਝੁੱਗੇ ਚੋਂ 40-50 ਦਿਨ ਕੰਮ ਮਿਲਦਾ ਸੀ। ਮੋਦੀ ਸਾਹਿਬ, ਤੁਹਾਨੂੰ ਕੀ ਪਤਾ ਘਰ ਕਿਵੇਂ ਚੱਲਦਾ, ਕਿਉਂਕਿ ਤੁਹਾਡੀ ਤਾਂ ਕਬੀਲਦਾਰੀ ਹੈ ਨਹੀਂ। ਇਹ ਗਰੀਬ ਨੂੰ ਪੁੱਛੋ। ਇਹ ਮੇਰੀਆਂ ਮਾਵਾਂ, ਕੋਈ ਹੈ ਐਸੀ ਮਾਂ ਜਿਹਨੂੰ 100 ਦਿਨ ਦਾ ਕੰਮ ਮਿਲਿਆ ਹੋਵੇ? ਆ ਪੱਤਰਕਾਰਾਂ ਨੂੰ ਦੱਸੋ, ਮਾੜਾ ਜਿਹਾ ਦੱਸੋ, ਜਿਹਨੂੰ ਨਹੀਂ ਮਿਲਿਆ। ਹੱਥ ਨਹੀਂ ਹਿਲਾਉਂਦੀਆਂ ਕਈ ਤਾਂ। 100 ਦਿਨ ਦਾ, ਬੀਜੇਪੀ ਕਹਿੰਦੀ ਅਸੀਂ 125 ਦਿਨ ਦੇ ਤੇ। ਸਰਦਾਰ ਜੀ, ਮੇਰੇ ਕੋਲੇ ਅੰਕੜੇ ਹੈ, ਲੁਧਿਆਣੇ ਦਾ ਮੈਂ ਐਮਪੀ ਹੈ। 1,21,000 ਲੋਕਾਂ ਦੇ ਕਾਰਡ ਬਣੇ, 54,000 ਲੋਕਾਂ ਨੂੰ ਕੰਮ ਮਿਲਿਆ, 48% ਤੋਂ ਵੀ ਥੱਲੇ। ਤੇ 12 ਘਰ ਹੈ, 12 ਪਰਿਵਾਰ ਸਿੰਗਲਾ ਸਾਹਿਬ ਐਸੇ ਹੈ ਜਿਨ੍ਹਾਂ ਨੂੰ 100 ਦਿਨ ਦਾ ਕੰਮ ਮਿਲਿਆ। 12 ਪਰਿਵਾਰਾਂ ਨੂੰ, ਅੱਧੇ ਪਰਸੈਂਟ ਤੋਂ ਘੱਟ, ਜਿਹਨੂੰ 100 ਦਿਨ ਦਾ ਨਹੀਂ ਮਿਲਿਆ, 125 ਦਿਨ ਕਿਵੇਂ ਮਿਲਣਗੇ? 17 ਸਾਲ। ਓਏ ਸਾਡੀ ਮੰਗ ਹੈ, ਓਏ ਮੋਦੀ ਸਾਹਿਬ, ਸਾਡੀ ਮੰਗ ਹੈ 700 ਰੁਪਿਆ ਦਿਹਾੜੀ ਕਰ, 100 ਦਿਨ ਰਹਿਣ ਦੇ, 700 ਰੁਪਿਆ ਦਿਹਾੜੀ ਕਰ। 20 ਸਾਲ ਹੋ ਗਏ, ਅੱਜ 18-20 ਸਾਲ ਹੋ ਗਏ। ਓਏ ਮੇਰੀਆਂ ਮਾਵਾਂ ਦੀ ਉਹੀ ਦਿਹਾੜੀ। ਹਾਏ ਓ ਰੱਬਾ। ਓਏ ਸਿਲੰਡਰ ਹੋ ਗਿਆ 1250 ਦਾ। ਓਏ ਮਨਮੋਹਨ ਸਿੰਘ ਵੇਲੇ ਸਿਉਣਾ 22,000 ਸੀਗਾ, ਅੱਜ 1,48,000 ਹੋ ਗਿਆ। ਓਏ ਡੀਏਪੀ ਦਾ ਗੱਟਾ 450 ਦਾ ਸੀਗਾ, ਓਏ 1600 ਦਾ ਹੋ ਗਿਆ, ਉਹ ਵੀ ਮਿਲਦੀ ਨਹੀਂ। ਤੇ ਮੇਰੀ ਮਾਂ, ਕਿਉਂ? ਕਿਉਂਕਿ ਗਰੀਬ ਬੋਲ ਨਹੀਂ ਸਕਦਾ, ਗਰੀਬ ਲੜ ਨਹੀਂ ਸਕਦਾ। ਗਰੀਬ, ਉਹ ਗਰੀਬ ਕਿੱਧਰ ਨੂੰ ਜਾਵੇ? ਉਹਦੀ ਰੋਜੀ ਰੋਟੀ ਤੇ ਡਾਕਾ ਮਾਰਿਆ। ਕੀੜੇ ਪੈ ਜਾਣਗੇ ਜਿਹੜਾ ਗਰੀਬ ਨਾਲ ਵਿਤਕਰਾ ਕਰੂਗਾ, ਕੀੜੇ ਪੈ ਜਾਣਗੇ ਜਿਹੜਾ ਗਰੀਬ ਦਾ ਖਾਊਗਾ। ਪਰ ਆ ਝਾੜੂ ਵਾਲੇ ਹੁਣ ਚੱਕ ਦਿਓ ਝਾੜੂ, ਹੁਣ ਸਿੱਟ ਦਿਓ ਝਾੜੂ, ਹੁਣ ਖਿਲਾਰ ਦਿਓ ਝਾੜੂ, ਹੁਣ ਚੁੱਲ੍ਹੇ ਚ ਲਾ ਦਿਓ, ਐਤਕੀ ਕੰਮ ਮੁਕਾ ਦਿਓ। ਓਏ ਓਏ ਮਾਨ, ਓਏ 30 ਕਿਲੋ ਕਣਕ ਦਿੰਦਾ ਸੀ ਵਿਜੇਂਦਰ ਸਿੰਗਲਾ, ਹੁਣ 5 ਕਿਲੋ ਮਿਲਦੀ ਹੈ। ਓਏ 5 ਕਿਲੋ ਮਿਲਦੀ ਹੈ। ਹੁਣ ਸਾਡੇ ਰਾਜ ਦੇ ਵਿੱਚ ਨਜ਼ਾਰੇ ਲੈਂਦੀਆਂ ਸਾਂ, ਜਿੱਥੇ ਮਰਜ਼ੀ ਹਾਜ਼ਰੀ। ਬੀਡੀਓ ਦੀ ਕੀ ਤਾਕਤ ਸੀ, ਤੁਹਾਡੀ ਹਾਜ਼ਰੀ ਨਾ ਲਾਉਂਦਾ। ਹੁਣ ਅਗਲਾ ਫੋਟੋ ਖਿੱਚਦਾ, ਐਸ ਮੋੜ ਤੇ ਫੋਟੋ ਖਿੱਚਦਾ, ਉਸ ਮੋੜ ਤੇ ਜਾ ਕੇ ਕੰਮ ਦਿੰਦਾ। ਗੋਡੇ ਗਿੱਟੇ ਘਸਾਤੇ ਮੇਰੀਆਂ ਮਾਵਾਂ ਤੇ ਭੈਣਾਂ ਦੇ। ਗੱਲ ਸੱਚੀ ਹੈ ਤਾਂ ਤਾੜੀ ਮਾਰੋ।
ਇਹ ਸੱਚੀ ਹੈ ਕਿ ਨਹੀਂ? ਓਏ ਹੁਣ ਇਹਨੇ ਸਕੀਮ ਬਣਾਈ ਹੈ। ਇੱਕ ਆਹ ਬਾਈ ਨੇ ਜਿਹੜਾ ਐਨਕਾਂ 'ਚ ਤੁਹਾਡੇ ਨਹੀਂ ਵੇਖੀ ਜਾਂਦਾ, ਮਨਮੋਹਨ ਸਿੰਘ ਦੇ ਥੱਲੇ ਆਹ ਫੁੱਲ ਵਾਲਾ ਜਿਹੜਾ ਫੁੱਲ ਪੁੱਠਾ ਹੋਇਆ ਖੜਾ, ਤੇ ਇੱਕ ਉਹ ਦੂਜੇ ਦੀ ਲਾਈ ਨਹੀਂ ਆ ਕਿੱਕਲੀ ਵਾਲੇ ਨੇ। ਕਿੱਕਲੀ ਕੌਣ ਸੁਣਾਉਂਦਾ ਪਤਾ? ਕਿੱਕਲੀ ਵਾਲੇ ਬਾਈ ਨੇ ਤੇ ਇਹਨੇ ਸਕੀਮ ਬਣਾਈ ਆ ਵੀ ਹੁਣ ਇੱਕ ਹੋਰ ਵੀਡੀਓ ਬਣਾਇਆ ਕਰੋ, ਜਿਹੜੀ ਬੁੜੀ ਤੇ ਬੰਦਾ ਵੀਡੀਓ ਬਣਾਉਣਗੇ ਵੀ ਤੁਰ ਸਕਦੇ ਐ, ਉਹਨਾਂ ਨੂੰ ਦਿਹਾੜੀ ਮਿਲੂਗੀ, ਦੂਜੇ ਨੂੰ ਦਿਹਾੜੀ ਨਹੀਂ ਲੈ ਕੇ ਜਾਣਾ। ਤੇ ਸਾਡੇ ਵੇਲੇ ਸਿੰਗਲੇ ਨੂੰ ਫੋਨ ਜਾਂਦੇ, ਸਿੰਗਲਾ ਸਾਹਿਬ ਬੇਬੇ ਘਰੇ ਬੈਠੀ ਐ, ਇਹ ਮੇਟ ਸੈਕਟਰੀ ਹਾਜ਼ਰੀ ਨਹੀਂ ਲਾਉਂਦਾ। ਇਹ ਕਹਿੰਦਾ ਸੀ ਲਾ ਘਰੇ ਬੈਠੀ ਬੇਬੇ ਦੇ ਲਾ। ਲੱਗਦੀ ਸੀ ਕਿ ਨਹੀਂ ਲੱਗਦੀ ਸੀ? ਦੱਸੋ ਦੱਸੋ। ਓਏ ਸਾਡੇ ਪਿਓ ਦਾ ਜਾਂਦਾ ਸਮਾਨ। ਓਏ ਭਾਰਤ ਦੇਸ਼ ਤੁਹਾਡਾ ਦੇਸ਼ ਹੈ, ਇਹ ਤੁਹਾਡੀ ਕਿਰਪਾ ਦੇ ਸਦਕਾ ਪ੍ਰਧਾਨ ਮੰਤਰੀ ਬਣਦਾ। ਓਏ ਜੇ ਮੇਰੀ ਮਾਤਾ ਮੁਖਤਿਆਰ ਕੌਰ ਦੀ, ਕਰਤਾਰ ਕੌਰ ਦੀ, ਹਰਭਜਨ ਕੌਰ ਦੀ ਜੇ ਘਰੇ ਬੈਠੀ ਦੀ ਹਾਜ਼ਰੀ ਲੱਗ ਜੂ, ਜੇ ਬੁੱਢੀ ਹੈ ਤਾਂ ਕੀ ਦੁਖਦਾ ਤੇਰਾ, ਕੀ ਢਿੱਡ ਦੁਖਦਾ ਮੋਦੀ, ਕੀ ਮਾਨ ਸਾਹਿਬ ਤੇਰਾ ਢਿੱਡ ਦੁਖਦਾ? ਅੱਛਾ ਤੁਹਾਨੂੰ ਦੱਸਾਂ, ਮੈਂ ਦੱਸਣ ਲੱਗਿਆ rahulgandhi ਨੂੰ ਮੈਂ ਪਿਆ, ਸੁਣ ਲਓ, ਹੁਣ ਉੱਠਦੀਆਂ ਤਾਂ ਨਹੀਂ, ਜੇ ਤਾਂ ਉੱਠਣਾ ਤਾਂ ਮੈਂ ਬੰਦ ਕਰ ਦਿੰਦਾ। ਆਓ, ਇੱਕ ਤਾਂ ਬਾਜਵਾ ਸਾਹਿਬ ਨੇ ਬੋਲਣਾ, ਇੱਕ ਬਘੇਲ ਸਾਹਿਬ ਨੇ ਬੋਲਣਾ, 15 ਮਿੰਟ ਤੁਹਾਡੇ ਲੈਣੇ ਆ, ਪਰ ਜੇ ਉੱਠਣਾ ਤਾਂ ਮੈਂ ਬੰਦ ਕਰਨ ਲੱਗਿਆ। rahulgandhi, ਇਹ ਅੱਜ ਪਤਾ ਲੱਗੂ ਸਿੰਗਲੇ ਸਾਹਿਬ ਨੂੰ ਵੀ ਸਿੰਗਲੇ ਸਾਹਿਬ ਦੀਆਂ ਮਾਤਾਵਾਂ ਤੇ ਭੈਣਾਂ ਉਹਨੂੰ ਕਿੰਨਾ ਪਿਆਰ ਕਰਦੀਆਂ। ਇਹ ਨਾ ਹੋਵੇ ਪਹਿਲਾਂ ਉਹ ਬੀਬੀ ਭਰਾ ਜਾ ਕੇ ਕਿਹੜੀ ਇਹਨੂੰ ਭਜਾਤਾ ਸੀਗਾ, ਹੁਣ ਬੀਬੀ ਲੱਭੀ, ਉਹ ਬੀਬੀ ਭਰਾ ਜਾਈ। ਅੱਛਾ ਸੁਣ ਲਓ, ਜਿਹੜਾ ਲੀਡਰ ਹੈ rahulgandhi, ਅੰਬਾਨੀ ਦਾ ਨਾਂ ਸੁਣਿਆ? ਅੰਬਾਨੀ ਦਾ? ਓਏ ਅੰਬਾਨੀ ਦੇ ਮੁੰਡੇ ਦਾ ਵਿਆਹ ਸੀ ਗੋਲ ਗੱਪੇ ਜੇ ਦਾ, ਤੁਸੀਂ ਵੇਖਿਆ ਹੋਣਾ ਮੋਟੂ ਜਿਹਾ। ਉਹਦੇ ਵਿਆਹ ਤੇ ਮੇਰੇ ਕਲੇਜੇ 'ਚ ਰੁੱਗ ਭਰਿਆ ਗਿਆ, ਰੁੱਗ, ਮੇਰੀਆਂ ਚੀਕਾਂ ਨਿਕਲ ਗਈਆਂ। ਅੰਬਾਨੀ ਦੇ ਵਿਆਹ ਤੇ ਅੰਬਾਨੀਆਂ ਦੇ ਕੁੱਤੇ 5 ਕਰੋੜ ਦੀ ਕਾਰ ਤੇ ਗਏ। ਅੰਬਾਨੀਆਂ ਦੇ ਕੁੱਤਿਆਂ ਵਾਸਤੇ 5 ਕਰੋੜ ਦੀਆਂ ਕਾਰਾਂ ਅਡਾਨੀ ਤੇ ਅੰਬਾਨੀ ਦੇ। ਤੇ ਅੰਬਾਨੀ rahulgandhi ਨੂੰ ਘਰੇ ਕਾਰਡ ਦੇਣ ਗਿਆ। ਪੱਤਰਕਾਰੋ, ਦੁਨੀਆ ਦਾ ਹਰ ਬੰਦਾ ਪਹੁੰਚਿਆ ਤਾਕਤਵਰ, ਅਮਰੀਕਾ ਦਾ, ਕੈਨੇਡਾ ਦਾ, ਆ ਨਰਿੰਦਰ ਮੋਦੀ ਉੱਥੇ ਤੁਰਿਆ ਫਿਰੇ, ਲੇਕਿਨ rahulgandhi ਨੂੰ ਘਰੇ ਕਾਰਡ ਦੇਣ ਗਿਆ। ਸਾਡਾ ਲੀਡਰ ਉੱਥੇ ਗਿਆ ਨਹੀਂ ਵਿਆਹ 'ਚ। ਤੇ ਮੈਂ ਪੁੱਛਿਆ, ਬੇਬੇ ਸੁਣ, ਮੈਂ ਪੁੱਛਿਆ, ਮੈਂ ਕਿਹਾ ਕਿਉਂ ਨਹੀਂ ਗਏ? ਕਹਿੰਦਾ ਰਾਜਾ जिन्होंने मेरे देश के गरीबों का खून पसीने की कमाई लूट लूट कर देश के अमीर व्यक्ति बने हैं, मैं उनकी शादी पर नहीं जाऊंगा, ਮੈਂ ਉਹਨਾਂ ਦੇ ਵਿਆਹ ਤੇ ਨਹੀਂ ਜਾਊਂਗਾ ਜਿਨ੍ਹਾਂ ਨੇ ਗਰੀਬਾਂ ਦਾ ਖੂਨ ਪਸੀਨਾ ਲੁੱਟ ਕੇ ਅਮੀਰ ਬਣੇ। ਇਹ rahulgandhi ਹੈ। ਸੋ ਤਗੜੇ ਰਹੋ ਮੇਰੀਓ ਮਾਤਾਓ ਭੈਣੋ। ਓਏ ਨਸ਼ਾ ਮੁੱਕ ਗਿਆ ਸੰਗਰੂਰ ਵਾਲਿਓ? ਜੇ ਮੁੱਕ ਗਿਆ ਤਾਂ ਹੱਥ ਥੱਲੇ ਰੱਖੋ ਤੇ ਜੇ ਨਹੀਂ ਮੁੱਕਿਆ ਤਾਂ ਹੱਥ ਖੜੇ ਕਰੋ। ਆ ਹੈਲੋ, ਇੱਕ ਮਿੰਟ ਖੜੀ ਰੱਖੇ, ਖੜੇ ਰੱਖਿਓ, ਪੱਤਰਕਾਰਾਂ ਨੂੰ ਵਿਖਾਉਣਾ ਮੇਰੇ ਭਰਾ। ਬੰਦੇ ਵੀ ਖੜੇ ਕਰੋ ਬਈ, ਬਾਈ ਕਰਿਓ ਯੁੱਧ ਨਸ਼ਿਆਂ ਵਿਰੁੱਧ। ਰੋਜ਼ ਖਬਰ ਲਾ ਦਿੰਦੇ ਹੋ, ਮਾਨ ਸਾਹਿਬ ਮੁੱਕ ਗਿਆ, ਮੁੱਕ ਗਿਆ ਨਸ਼ਾ। ਉਹ ਕਰ ਲੋ ਥੱਲੇ, ਕਿਉਂਕਿ ਆ ਜਿਹੜਾ ਚੈਨਲਾਂ ਵਾਲੇ ਆ ਨਾ, ਵੱਡੇ ਚੈਨਲ ਵਾਲੇ, ਛੋਟੇ ਪੱਤਰਕਾਰ ਲਿਖਣ ਵਾਲੇ ਤੇ ਦੂਜੇ ਦਾ ਕੰਮ ਠੀਕ ਹੈ, ਛੋਟੇ ਵੱਡੇ ਵੱਡੇ ਚੈਨਲ ਵਾਲੇ, ਛੋਟੇ ਨਹੀਂ ਵੱਡੇ ਜਿਹੜੇ ਆ, ਇਹ ਭਗਵੰਤ ਮਾਨ ਤੇ ਨਰਿੰਦਰ ਮੋਦੀ ਤੋਂ ਮਾਲ ਲੈਂਦੇ ਆ। ਮਾਲ, ਮਾਲ ਪਤਾ ਕੀ? ਪੈਸੇ ਵੱਡੇ। ਤੇ ਜੇ ਮੇਰੀ ਕਾਰ ਦੇ ਥੱਲੇ ਕੁੱਤਾ ਆ ਜੇ, ਦਰਵੇਸ਼ ਆ ਜੇ, ਦਰਵੇਸ਼ ਕੁਦਰਤੀ, ਭਾਵੇਂ ਮੈਂ ਉਹਨੂੰ ਚੱਕ ਕੇ ਲੈ ਜਾ, ਇਹ ਕਹਿਣਗੇ rajawarring ਕੀ ਗਾੜੀ ਕੇ ਨੀਚੇ ਕੁੱਤੇ ਨੂੰ ਰਾਜੇ ਨੇ ਮਸਲ ਮਸਲ ਕੇ ਮਾਰਤਾ, ਮਸਲ ਮਸਲ ਕੇ, ਮੈਨੂੰ ਕ੍ਰਿਮੀਨਲ ਬਣਾ ਦੇਣਗੇ, ਕਿਉਂਕਿ ਪੈਸੇ ਭਗਵੰਤ ਮਾਨ ਤੋਂ ਲਏ। ਹੁਣ ਸਾਡੀ ਲੜਾਈ ਕਰਾ ਦਿੱਤੇ। ਇਹ ਕਹਿਣਗੇ ਵੇਖੋ ਜੀ ਉੱਥੇ ਫਲਾਨਾ ਨਹੀਂ ਆਇਆ, ਇਹਨਾਂ ਦੇ ਪੰਜ ਬੰਦੇ ਮੁੱਖ ਮੰਤਰੀ ਦੇ ਗਾਹਕ ਹੈ। ਮੈਂ ਤਾਂ ਗਾਹਕ ਨਹੀਂ, ਪੰਜ ਕਿਹੜੇ? rahulgandhi ਨੇ ਕਿਹਾ ਕਿ ਜਿਹੜਾ ਕਹੂਗਾ ਮੈਂ ਮੁੱਖ ਮੰਤਰੀ ਦਾ ਗਾਹਕ ਹੈ, ਬਣਾਉਣਾ rahulgandhi ਨੇ, ਖਰਗੇ ਸਾਹਿਬ ਨੇ, ਉਹਨਾਂ ਨੇ ਬਣਾਉਣਾ, ਉਹ ਤਾਂ ਬਣਦਾ ਨਹੀਂ। ਔਰ ਸਾਡੇ ਚੋਂ ਕੋਈ ਗਾਹਕ ਨਹੀਂ ਗਾ ਮੁੱਖ ਮੰਤਰੀ ਦਾ। ਮੈਂ ਤਾਂ ਹੈ ਨਹੀਂ, ਮੈਂ ਤਾਂ ਹੈ ਨਹੀਂ। ਬਘੇਲ ਸਾਹਿਬ, मैं गरीबों की लड़ाई लड़ना चाहता हूं, मैं मेरी मनरेगा बहनों की, माताओं की लड़ाई लड़ना चाहता हूं, मैं नशे के खिलाफ लड़ाई लड़ना चाहता हूं, मैं व्यापारियों की लड़ाई लड़ना चाहता हूं, मैं लॉ एंड ऑर्डर की, मैं गैंगस्टर खत्म करना चाहता हूं। मैं मुख्यमंत्री बनना नहीं चाहता, मैं मुख्यमंत्री बनना नहीं चाहता। ਓਏ ਮੁੱਖ ਮੰਤਰੀ ਨੂੰ ਕੋਈ ਯਾਦ ਕਰਦਾ? ਇਹ ਜਿੰਨੇ ਮੁੱਖ ਮੰਤਰੀ ਬਣੇ ਅੱਜ ਤੱਕ, ਉਹਨਾਂ ਨੂੰ ਲੋਕ ਗਾਲਾਂ ਕੱਢਦੇ, ਕਿਉਂ ਕੰਮ ਨਹੀਂ ਕਰਦੇ? ਕੋਈ ਟਾਵਾਂ ਟਾਵਾਂ ਮੁੱਖ ਮੰਤਰੀ ਹੈ ਜਿਹਨੂੰ ਚੰਗਾ ਕਹਿੰਦੇ? ਕੋਈ ਟਾਵਾਂ ਮੁੱਖ ਮੰਤਰੀ ਹੈ ਭੂਪੇਸ਼ ਬਘੇਲ ਜੀ ਵਰਗਾ, ਜਾਂ ਕੋਈ ਹੋਰ ਹੋਣਗੇ ਪ੍ਰਤਾਪ ਸਿੰਘ ਕੈਰੋਂ ਵਰਗਾ, ਅਦਰਵਾਈਜ਼ ਮੁੱਖ ਮੰਤਰੀ ਨੂੰ ਨਾਲ ਲੋਕ ਨਾਰਾਜ਼ ਹੋ ਜਾਇਆ ਕਰਦੇ ਹੈ, ਲੇਕਿਨ ਭਗਤ ਸਿੰਘ ਨੂੰ ਲੋਕ ਯਾਦ ਕਰਦੇ ਹੈ, ਕਰਤਾਰ ਸਿੰਘ ਸਰਾਭੇ ਨੂੰ ਲੋਕ ਯਾਦ ਕਰਦੇ ਹੈ, ਸ਼ਹੀਦ ਊਧਮ ਸਿੰਘ ਨੂੰ ਯਾਦ ਕਰਦੇ ਹੈ, ਲਾਲਾ ਲਾਜਪਤ ਰਾਏ ਨੂੰ ਯਾਦ ਕਰਦੇ ਹੈ, ਮੰਗਲ ਪਾਂਡੇ ਨੂੰ ਯਾਦ ਕਰਦੇ ਹੈ। ਸੋ ਬਈ, ਜ਼ਿਆਦਾ ਸਮਾਂ ਹੋ ਗਿਆ। ਹੁਣ ਤੁਹਾਨੂੰ ਸਹੁੰ ਹੈ ਆਪਦੇ ਇਸ ਪੁੱਤ ਦੀ, ਮਾਂ ਜਾਏ, ਤੁਹਾਡਾ ਮੈਂ ਪੁੱਤ ਹੈ। ਇਹ ਕਹਿਣਗੇ ਲੀਡਰ ਵੀ 1.5 ਘੰਟਾ ਬੋਲੀ ਗਿਆ ਤੇ ਸਾਡੇ ਵੇਰੀ ਬੀਬੀਆਂ ਇੱਧਰ ਉੱਧਰ। ਮੈਂ ਹੁਣ ਥੱਲੇ ਬੈਠੂੰਗਾ ਤੁਹਾਡੇ ਨਾਲ। ਇੱਕ ਵੀ ਬੇਬੇ ਭਾਵੇਂ ਔਖੀ ਹੋਵੇ ਤੇ ਭਾਵੇਂ ਸੌਖੀ ਹੋਵੇ। ਬਾਈ ਓਕੇ, ਨਹੀਂ ਉੱਠਦੇ 15 ਮਿੰਟ ਨਾ ਬੋਲੋ ਯਾਰ। ਤੇ ਆ ਮੇਰਾ ਭਰਾ, ਇਹ ਬੰਦੇ ਨੂੰ ਜੋ ਸੱਚੇ ਪਾਤਸ਼ਾਹ ਨੇ ਦਿਮਾਗ ਦਿੱਤਾ ਹੈ ਔਰ ਜੋ ਇਹਦੇ ਮਨ ਦੇ ਵਿੱਚ ਸੇਵਾ ਹੈ ਲੋਕਾਂ ਦੇ ਪ੍ਰਤੀ, ਗਰੀਬਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ, ਵਪਾਰੀਆਂ ਦੇ ਪ੍ਰਤੀ, ਮੇਰੇ ਵਰਗੇ ਪੰਜਾਬ ਦੇ ਪ੍ਰਧਾਨ ਰੋਜ਼ਾਨਾ ਟੈਲੀਫੋਨ ਕਰਕੇ ਇਸ ਬੰਦੇ ਨੂੰ ਪੁੱਛਦੇ ਕਿ ਬਾਈ ਕੱਲ ਨੂੰ ਕੀ ਕਰਨਾ ਹੈ। ਔਰ ਇੱਥੇ ਨਹੀਂ, ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਨੂੰ ਉੱਚਾ ਚੁੱਕਣ ਵਾਸਤੇ ਇਹ ਬੰਦਾ ਕੰਮ ਕਰ ਰਿਹਾ ਹੈ। ਇਹ ਗਵਾ ਨਾ ਲਿਓ, ਇਹ ਗਵਾ ਨਾ ਲਿਓ, ਇਹ ਬੰਦਾ ਗਵਾ ਨਾ ਲਿਓ। ਔਰ ਬਾਣੀ ਚਾਹੁੰਦਾ, ਅੱਜ ਸੰਤ ਰਾਮ ਸਿੰਗਲਾ ਜੀ ਨੂੰ ਯਾਦ ਕਰਦਾ, ਮੇਰੇ ਪਿਓ ਨੂੰ, ਬਾਣੀ ਚਾਹੁੰਦਾ। ਕਈਆਂ ਨੇ ਕਿਹਾ, ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਇਹ ਸੰਤ ਰਾਮ ਸਿੰਗਲੇ ਦਾ ਖੂਨ ਹੈ ਜਿਹਨੇ ਲੋਕਾਂ ਪਿੱਛੇ ਕੁਰਬਾਨੀ ਕੀਤੀ ਹੈ। ਇਹਨੂੰ ਗਵਾ ਨਾ ਲਿਓ, ਅੱਗੇ ਨੁਕਸਾਨ ਹੋ ਗਿਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਵਿਰੋਧੀ ਧਿਰ ਦੇ ਨੇਤਾ, ਗੁਰਦਾਸਪੁਰ ਤੋਂ, ਕਾਦੀਆਂ ਤੋਂ ਐਮਐਲਏ, ਜਿਹੜੇ ਕਾਂਗਰਸ ਪਾਰਟੀ ਦੀ ਆਵਾਜ਼ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੁਲੰਦ ਤਰੀਕੇ ਦੇ ਨਾਲ, ਹਮੇਸ਼ਾ ਜ਼ੋਰਦਾਰ ਤਰੀਕੇ ਨਾਲ, ਮੌਜੂਦਾ ਸਰਕਾਰ ਦੇ ਸਾਹਮਣੇ ਤਕੜੇ ਤਰੀਕੇ ਦੇ ਨਾਲ, ਬਿਨਾਂ ਕਿਸੇ ਡਰ ਤੋਂ, ਭੈ ਤੋਂ, ਬਿਨਾਂ ਕਿਸੇ ਸੋਚ ਤੋਂ, ਆਪਣੀ ਕਾਬਲੀਅਤ ਤੇ ਮਿਹਨਤ ਦੇ ਤਹਿਤ ਜਿਹੜੇ ਆਪਣੀ ਆਵਾਜ਼ ਰੱਖਦੇ ਹੈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੀ ਗੱਲ ਤੁਹਾਡੇ ਨਾਲ ਸਾਂਝ ਕਰਨ। ਕਾਂਗਰਸ ਪਾਰਟੀ!
ਪਰਮ ਸਤਿਕਾਰਯੋਗ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਬਘੇਲ ਸਾਹਿਬ, ਸਾਡੇ ਪਾਰਟੀ ਦੇ ਪ੍ਰਧਾਨ, ਸਾਡੀ ਜਮਾਤ ਨਾਲ ਤਾਲੁਕ ਰੱਖਣ ਵਾਲੇ ਦਰਜਾ ਬਦਰਜਾ ਸਾਰੇ ਲੀਡਰ ਸਾਹਿਬ, ਮੇਰਾ ਛੋਟਾ ਭਾਈ ਸਿੰਗਲਾ ਸਾਹਿਬ ਤੇ ਬਹੁਤ ਵੱਡੀ ਤਾਦਾਦ ਚ ਇਕੱਤਰਿਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲੋਂ ਪਹਿਲੇ ਇਹ ਗਲਤੀ ਵੀ ਹੋਈ ਹੈ ਤੇ ਗੁਸਤਾਖੀ ਵੀ ਹੋਈ ਹੈ ਥੋੜਾ ਲੇਟ ਪਹੁੰਚਣ ਦੀ। ਮੈਨੂੰ ਪਹਿਲੇ ਪਹੁੰਚਣਾ ਚਾਹੀਦਾ ਸੀ, ਕਿਤੇ ਰਸਤੇ 'ਚ ਲੇਟ ਹੋ ਗਏ। ਮੈਂ ਬੇਨਤੀ ਕਰੂੰਗਾ ਥੋੜੀ ਦੇਰ ਵਾਸਤੇ ਸਾਰੇ ਸਾਥੀਆਂ ਨੂੰ ਕਿ ਕਿਰਪਾ ਕਰਕੇ 10 ਮਿੰਟ ਹੀ ਤੁਹਾਡੇ ਲੈਣੇ ਨੇ, ਕਿਉਂਕਿ ਅੱਜ ਅਸੀਂ ਸਾਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਕੱਤਰਿਤ ਹੋਏ ਤੇ ਸੰਗਰੂਰ ਹੈੱਡਕੁਆਟਰ ਹੈ ਆਮ ਆਦਮੀ ਪਾਰਟੀ ਦਾ। ਇਹ ਉਹ ਜਗ੍ਹਾ ਹੈ ਜਿਹਨੇ ਆਮ ਆਦਮੀ ਪਾਰਟੀ ਦਾ ਜਨਮ ਕੀਤਾ। ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਹ ਵੀ ਇਸੇ ਹਲਕੇ ਦਾ, ਤੁਹਾਡੇ ਗੁਆਂਢ 'ਚ ਹੀ ਧੂਰੀ ਅਸੈਂਬਲੀ ਹਲਕਾ ਹੈ, ਜਿਹਦੀ ਉਹ ਨੁਮਾਇੰਦਗੀ ਕਰਦਾ। ਮੇਰੇ ਤੋਂ ਪਹਿਲੇ ਬੋਲਦੇ ਸਾਡੇ ਪਾਰਟੀ ਦੇ ਅਧਿਅਕਸ਼ ਨੇ ਨਰੇਗਾ ਦੇ ਜਿਹੜੇ ਇੱਥੇ ਸਾਡੀਆਂ ਭੈਣਾਂ ਵੀਰ ਬਹੁਤ ਵੱਡੀ ਤਾਦਾਦ ਚ ਆਏ ਨੇ, ਉਹਨਾਂ ਨੂੰ ਮੈਂ ਇੱਕ ਵਿਸ਼ਵਾਸ ਆਪਣੀ ਜਮਾਤ ਕਾਂਗਰਸ ਵੱਲੋਂ ਦੇਣਾ ਚਾਹਾਂਗਾ। ਸਿੰਗਲਾ ਸਾਹਿਬ, ਮੈਂ ਵਿਧਾਨ ਸਭਾ ਦਾ ਜਿਹੜਾ ਇੱਕ ਦਿਨ ਦਾ ਸੈਸ਼ਨ ਸੀ, ਉਹਦੇ ਵਿੱਚ ਵੀ ਜਦੋਂ ਭਗਵੰਤ ਮਾਨ ਬੋਲਿਆ, ਇਹਨੂੰ ਮੈਂ ਇੱਕ ਰਾਏ ਦਿੱਤੀ ਸੀ ਕਿ ਮਾਨ ਸਾਹਿਬ, ਪਹਿਲੇ ਤੇ ਮੋਦੀ ਦੀ ਸਰਕਾਰ 90% ਪੈਸੇ ਸਾਰੇ ਹਿੰਦੁਸਤਾਨ ਦਿੰਦੀ ਸੀ, 10% ਸੂਬੇ ਦੀ ਸਰਕਾਰਾਂ ਪਾਉਂਦੀਆਂ ਸੀ। ਉਹ ਕਿਹੜੀ ਐਡੀ ਛੱਤ ਉੱਤੋਂ ਡਿੱਗ ਚੱਲੀ ਏ?